ਤਾਂ ਧੰਨਵਾਦ ਮੇਰਾ ਛੋਟਾ ਵੀਰ ਰਣਜੀਤ ਭੱਟੀ, ਜਿਹਦੇ ਗ੍ਰਹਿ ਵਿਖੇ ਮੈਂ ਆਪ ਸਭ ਦੇ ਦਰਸ਼ਨ ਕਰ ਸਕਿਆ। ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਮੇਰਾ ਪਰਿਵਾਰ ਵੱਡਾ ਹੋਇਆ। ਲਗਭਗ ਢਾਈ ਸਾਲ ਹੋ ਗਿਆ ਸਾਡੀ ਸਰਕਾਰ ਬਣੀ ਨੂੰ। ਅਸੀਂ ਪਹਿਲਾਂ ਵੀ ਪਿੰਡਾਂ ਪਿੰਡਾਂ 'ਚ ਆਏ ਵਾਸਤੇ, ਦੁੱਖ ਲੋਕ ਕੰਮ ਕੰਮ ਕਰਨ ਵਾਸਤੇ। ਤੁਸੀਂ ਪਝੱਤਰ ਸਾਲਾਂ ਤੋਂ ਵੱਖ-ਵੱਖ ਪਾਰਟੀਆਂ 'ਚ ਰਹੇ, ਬਹੁਤ ਸਾਰੇ ਅਕਾਲੀਆਂ 'ਚ ਵੀ ਰਹੇ ਹੋਣਗੇ, ਆ ਕਾਂਗਰਸੀ ਵੀ ਬੈਠੇ ਨੇ, ਕਾਂਗਰਸ ਵਾਲੇ ਵੀ ਇੱਥੇ ਬੈਠੇ ਵਿੱਚ। ਤੁਸੀਂ ਸਾਰਿਆਂ ਨੂੰ ਦੇਖਿਆ ਪਝੱਤਰ ਸਾਲ, ਤਾਂ ਢਾਈ ਸਾਲ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਦੇਖੀ ਹੈ। ਕਦੇ ਅੰਦਰ ਬੈਠਿਆ ਅੰਦਰ ਆਪਣੀ ਆਤਮਾ 'ਚ ਝਾਤੀ ਮਾਰਿਓ ਕਿ ਢਾਈਆਂ ਸਾਲਾਂ 'ਚ ਜਿਹੜੇ ਕੰਮ ਅਸੀਂ ਕੀਤੇ ਨੇ, ਜੇ ਉਹਨਾਂ ਪਝੱਤਰਾਂ ਸਾਲਾਂ ਵਾਲਿਆਂ ਕੀਤੇ ਆ, ਤਾਂ ਫਿਰ ਵੋਟ ਦੇ ਹੱਕਦਾਰ ਉਹ ਨੇ, ਆਮ ਆਦਮੀ ਪਾਰਟੀ ਵਾਲੇ ਨਹੀਂ। ਅਸੀਂ ਸਾਰੇ ਗਰੀਬੀ ਤਬਕੇ ਜਾਂ ਮੀਡੀਅਮ ਕਿਸਮ ਦੇ ਲੋਕ ਬੈਠੇ ਆ ਇੱਥੇ ਸਾਰੇ, ਇਹਨਾਂ 'ਚ ਕੋਈ ਸਰਮਾਏਦਾਰ ਕਰੋੜਪਤੀ ਨਹੀਂ। ਅਸੀਂ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਨ ਤੇ ਸਭ ਤੋਂ ਪਹਿਲਾ ਕੰਮ ਜਿਹੜਾ ਅਸੀਂ ਛੇ ਸੌ ਯੂਨਿਟ ਬਿਜਲੀ ਸਾਰਿਆਂ ਨੂੰ ਫ੍ਰੀ ਦੇਣੀ ਹੈ। ਤਿੰਨ ਮਹੀਨੇ ਸਰਕਾਰ ਬਣਨ ਤੋਂ ਬਾਅਦ ਸਾਰੇ ਪੰਜਾਬ 'ਚ ਆਪਾਂ ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਔਰ ਅੱਜ ਸਾਰੇ ਪੰਜਾਬ 'ਚ ਪਚਾਨਵੇਂ ਕਿ ਨੜਿਨਵੇਂ ਪਰਸੈਂਟ ਲੋਕਾਂ ਨੂੰ ਬਿੱਲ ਜਿਹੜਾ ਜ਼ੀਰੋ ਆ ਰਿਹਾ ਹੈ। ਤੁਸੀਂ ਵੀ ਦੱਸੋ, ਤੁਹਾਡੇ ਪਿੰਡ 'ਚ ਕਿਸੇ ਨੂੰ ਬਿੱਲ ਆਉਂਦਾ? ਜੇ ਕਿਸੇ ਨੂੰ ਬਿੱਲ ਆਉਂਦਾ, ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਪਿੰਡ 'ਚ ਕਿ ਅਸੀਂ ਬਿੱਲ ਤਾਰਦੇ ਹਾਂ, ਫਿਰ ਵੋਟ ਦਾ ਹੱਕਦਾਰ ਸਾਡਾ ਨਾ। ਦਸ ਰੁਪਏ ਯੂਨਿਟ ਬਿਜਲੀ ਲੈ ਕੇ ਬਾਲਣੀ ਆ, ਗਰੀਬ ਬੈਠੇ ਨੇ, ਦਿਹਾੜੀ ਕਰਦੇ ਆ, ਭੱਠਿਆਂ ਤੇ ਕੰਮ ਕਰਦੇ ਨੇ, ਕਿਹੜਾ ਬੰਦਾ ਦਸ ਰੁਪਏ ਯੂਨਿਟ ਦੇ ਹਿਸਾਬ ਨਾਲ ਬਿਜਲੀ ਬਾਲ ਸਕਦਾ? ਆਮ ਆਦਮੀ ਪਾਰਟੀ ਦੀ ਦੇਣ। ਹੋਰ ਵੀ ਆ ਜ਼ਿਮੀਂਦਾਰ ਬੈਠੇ ਨੇ, ਕਦੇ ਕੋਲਾ ਮੁੱਕ ਜਾਣਾ, ਤਿੰਨ ਦਿਨ ਦਾ ਕੋਲਾ ਰਹਿ ਗਿਆ ਸਰਕਾਰ ਕੋਲ। ਕਦੇ ਢਾਈਆਂ ਸਾਲਾਂ 'ਚ ਸਾਡੀ ਸਰਕਾਰ ਨੇ ਵੀ ਕਿਹਾ ਕਿ ਸਾਡੇ ਕੋਲ ਤਿੰਨ ਤਿੰਨਾਂ ਦਿਨਾਂ ਦਾ ਕੋਲਾ ਬਚਿਆ। ਜ਼ਮੀਰ ਮਰੀ ਵਾਲਾ ਅੱਜ ਦੂਸਰੀਆਂ ਪਾਰਟੀਆਂ ਨੂੰ ਵੋਟ ਪਾਏਗਾ, ਜਾਗਦੀ ਜ਼ਮੀਰ ਵਾਲਾ ਆਮ ਆਦਮੀ ਪਾਰਟੀ ਨੂੰ ਵੋਟ ਪਾਏਗਾ। ਬੈਠੇ ਨੇ ਜ਼ਿਮੀਂਦਾਰ ਸਾਰੇ, ਝੋਨੇ ਦਾ ਸੀਜ਼ਨ ਹੁਣ ਸਾਰਿਆਂ ਲਾਇਆ, ਪਿਛਲਾ ਵੀ ਲਾਇਆ, ਆਉਂਦੀ ਟਿਊਬਵੈੱਲਾਂ ਨੂੰ ਲਾਈਟ ਮਿਲਦੀ ਕਿ ਨਹੀਂ ਮਿਲਦੀ? ਅਸੀਂ ਤਾਂ ਨਹੀਂ ਕਦੇ ਕਦੀ ਬਿਜਲੀ ਆਉਂਦੀ। ਇਤਿਹਾਸ ਗਵਾਹ ਵਾ, ਪਿਛਲੇ ਪਝੱਤਰਾਂ ਸਾਲਾਂ ਚੋਂ ਪ੍ਰਾਈਵੇਟ ਥਰਮਲ ਪਲਾਂਟ ਇਤਿਹਾਸ 'ਚ ਇੱਕ ਰਿਕਾਰਡ ਹੈ। ਹਮੇਸ਼ਾ ਸਰਕਾਰਾਂ ਵੇਚਦੀਆਂ ਆਈਆਂ ਚੀਜ਼ਾਂ ਔਰ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਦੀ ਜਿਨ੍ਹਾਂ ਨੇ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਦਿੱਤਾ।
ਆ ਗੱਲ ਕਰਦੇ ਮੈਂ ਇੱਥੋਂ ਲੰਘਦਾ ਰਿਹਾ ਤੁਹਾਡੇ ਪਿੰਡ ਚੋਂ ਦੀ ਬਾਈ ਚ, ਐਸੇ ਪਿੰਡ ਦੀਆਂ ਚਾਰ ਚਫੇਰੇ ਇੰਨਾ ਨਾ ਨਰਕ ਸੀਗਾ ਚਾਰ ਚਫੇਰੇ ਤੁਹਾਡੀ ਫਿਰਨੀ ਤੇ। ਮੇਰੀ ਗੱਡੀ ਦੇ ਅੱਧੇ ਅੱਧੇ ਟਾਇਰ ਡੁੱਬਦੇ ਸੀਗੇ ਤੁਹਾਡੀਆਂ ਫਿਰਨੀਆਂ ਤੇ। ਔਰ ਸਭ ਤੋਂ ਪਹਿਲਾਂ ਮੈਂ ਆਇਆ, ਸਭ ਤੋਂ ਪਹਿਲਾਂ ਤੁਹਾਡੀ ਫਿਰਨੀ ਦਾ ਮੈਂ ਕਰਕੇ ਗਿਆ ਕੰਮ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਫਿਰਨੀ ਬਣੀ, ਰਨਵੇ ਬਣਿਆ ਪਿਆ ਤੁਹਾਡੇ ਪਿੰਡ ਦੇ ਦੁਆਲੇ ਦੁਆਲੇ। ਪਹਿਲਾਂ ਵੀ ਸੀਗੇ, ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਉਦੋਂ ਵੀ ਬਣ ਸਕਦੀ, ਪੰਜ ਸਾਲ ਕਾਂਗਰਸੀਆਂ ਦੀ ਰਹੀ, ਉਦੋਂ ਵੀ ਬਣ ਸਕਦੀ ਸੀ। ਮੈਂ ਤਾਂ ਹਰਿਆ ਹੋਇਆ ਬੰਦਾ, ਤੁਸੀਂ ਵੀ ਪਿੰਡਾਂ 'ਚੋਂ ਮੈਨੂੰ ਹਰਾ ਕੇ ਭੇਜਿਆ, ਮੈਂ ਤਾਂ ਨਹੀਂ ਕਦੀ ਕਿਸੇ ਨਾਲ ਵਿਤਕਰਾ ਕੀਤਾ। ਆ ਬੜੇ ਜਾਂਦੇ ਨੇ ਦਰਗਾਬਾਦ ਦੇ ਲੋਕ ਤੇ ਹੋਰ ਪਿੰਡਾਂ ਦੇ ਲੋਕ ਮੇਰੇ ਕੋਲ, ਮੈਂ ਤਾਂ ਨਹੀਂ ਕਦੀ ਕਿਸੇ ਨੂੰ ਪੁੱਛਿਆ ਕਿ ਤੂੰ ਕਿਹੜੀ ਪਾਰਟੀ ਦਾ, ਕਿਹੜੇ ਪਿੰਡੋਂ ਆਇਆ। ਮੈਂ ਇਹੋ ਕਹਿੰਦਾ, ਭਰਾਵਾ ਮੈਨੂੰ ਕੰਮ ਦੱਸ, ਜਾਂ ਮੇਰੇ 'ਚ ਹਿੰਮਤ ਹੋਏਗੀ ਮੈਂ ਤੇਰਾ ਕੰਮ ਕਰਾ ਦੂੰ। ਅਸੀਂ ਵੀ ਰਹੇ ਹਾਂ ਪਾਰਟੀਆਂ 'ਚ, ਕਦੀ ਦੂਜੀ ਪਾਰਟੀ ਦਾ ਬੰਦਾ ਲੀਡਰ ਦਾ ਵਿਹੜਾ ਨਹੀਂ ਸੀਗਾ ਲੰਘਦਾ, ਤਾਂ ਨਾ ਕਿਸੇ ਨੂੰ ਕੋਈ ਲੰਘਣ ਨਹੀਂ ਦਿੰਦਾ ਸੀਗਾ। ਮੈਂ ਵੇਖਿਆ ਪਿੰਡਾਂ 'ਚ, ਅੱਜ ਵੀ ਮੈਂ ਵੇਖਣ ਡਿਆ, ਜੇ ਅੱਜ ਵੀ ਜੇ ਕਿਤੇ ਕਾਂਗਰਸੀ ਦਾ ਅਕਾਲੀ ਦਾ ਘਰ ਆ ਗਿਆ, ਉੱਥੋਂ ਚੱਕ ਦਿੰਦੇ ਨੇ, ਇੰਟਰਲੋਕ ਲਾਉਣੀ ਆ ਤੇ ਗਾੜੀ ਫੇਰ ਸ਼ੁਰੂ ਕਰ ਦਿੰਦੇ ਨੇ।